ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਕਿਰਨਦੀਪ ਕੌਰ ਜੀ ਮੌਜੂਦ ਨੇ, ਜਿਹੜੇ ਕਿ Study ਸਕੁਅਰ ਦੀ ਟੀਮ ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਬਹੁਤ ਇੰਪੋਰਟੈਂਟ ਸ਼ੋਅ ਹੈ। ਇਸ ਸਾਲ 2025 ਦੇ ਵਿੱਚ, 2025 ਦੇ ਵਿੱਚ ਜਰਮਨੀ ਦਾ Study ਵੀਜ਼ਾ ਕਿਸ ਤਰ੍ਹਾਂ ਮਿਲੇਗਾ, ਕੀ ਸਟੂਡੈਂਟ ਆਸਵੰਦ ਰਹਿਣ ਕਿ ਜਰਮਨੀ ਦੇ ਵਿੱਚ PTE ਦੇ ਨਾਲ ਵੀ ਉਹਨਾਂ ਨੂੰ ਚੰਗੇ ਵੀਜ਼ੇ ਮਿਲਣਗੇ, ਜਰਮਨੀ ਦੇ ਵਿੱਚ ਰਿਕੁਆਇਰਮੈਂਟਸ ਕੀ ਰਹਿਣਗੀਆਂ ਔਰ ਸਟੂਡੈਂਟਸ ਕਿਹੜੇ ਕਿਹੜੇ ਇਨਟੇਕ ਦੇ ਵਿੱਚ ਅਪਲਾਈ ਕਰ ਸਕਦੇ ਨੇ, ਅੱਜ ਇਸ ਟੌਪਿਕ ਦੇ ਉੱਤੇ ਅਸੀਂ ਗੱਲ ਕਰਾਂਗੇ। ਕਿਰਨਦੀਪ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much.
ਜੀ, ਔਰ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਵੀ ਔਰ ਸਾਰੇ ਵਿਦਿਆਰਥੀਆਂ
ਤੁਹਾਨੂੰ ਸਾਰਿਆਂ ਨੂੰ sir.
Thank you so much. Kirandeep ਜੀ, ਇਸ ਸਾਲ ਜਰਮਨੀ ਕਿੱਦਾਂ ਦਾ ਰਹਿ ਸਕਦਾ? ਪਿਛਲੇ ਸਾਲ ਜਰਮਨੀ ਦੇ ਵਿੱਚ ਬਹੁਤ ਸਾਰੇ ਵੀਜ਼ੇ ਸਾਡੇ ਬੱਚਿਆਂ ਨੇ ਹਾਸਲ ਕੀਤੇ।
ਜੀ ਸਰ, ਅਗਰ ਮੈਂ 2024 ਦੀ ਗੱਲ ਕਰਾਂ ਤਾਂ PTE ਦੇ ਨਾਲ ਵੀ ਕਾਫੀ ਵੀਜ਼ਾਸ ਨੇ ਜਿਹੜੇ ਜਰਮਨੀ ਦੇ ਉਹ ਰਿਸੀਵ ਹੋਏ ਨੇ। ਆਈਲੈਟਸ ਦੇ ਨਾਲ ਤੇ ਖੈਰ ਹੈ ਹੀ ਹੈ, ਬਟ PTE ਦੇ ਨਾਲ ਵੀ ਮਤਲਬ 52 PTE score ਦੇ ਉੱਪਰ ਵੀ ਵੀਜ਼ਾ ਆਇਆ। ਅਗਰ ਆਪਾਂ ਆਉਣ ਵਾਲੇ ਨਵੇਂ ਸਾਲ ਦੀ ਗੱਲ ਕਰੀਏ ਤਾਂ ਜਰਮਨੀ ਹੈ ਜਿਹੜਾ ਉਹ ਬੂਮ ਤੇ ਜਾਣ ਵਾਲਾ ਹੈ ਅਗੇਨ ਫਿਰ ਤੋਂ। ਬਟ ਹਾਂ, ਥੋੜੀਆਂ ਜਿਹੀਆਂ ਚੇਂਜਸ ਹੈ ਜਿਹੜੀਆਂ ਉਹ High Commission ਕਰ ਰਹੀ ਹੈ, ਜਿਹਦੇ ਚ PTE ਇੱਕ ਸਭ ਤੋਂ ਵੱਡਾ ਚੇਂਜ ਹੈ ਜਿਹੜਾ ਉਹ ਦੇਖਣ ਨੂੰ ਮਿਲੇਗਾ ਆਪਾਂ ਨੂੰ। PTE ਦਾ ਸਕੋਰ ਅਗਰ ਮਤਲਬ 60 ਪਲੱਸ ਹੈ ਸਟੂਡੈਂਟਸ ਦਾ, ਅਸੀਂ ਉਹਨੂੰ ਹੀ ਰਿਕਮੈਂਡ ਕਰ ਰਹੇ ਹਾਂ PTE ਦੇ ਨਾਲ ਅੱਗੇ ਪ੍ਰੋਸੀਡ ਕਰਨ ਦੇ ਲਈ। ਬਟ ਆਈਲੈਟਸ ਦੇ ਨਾਲ ਜੋ ਹੈ ਉਹ ਆਪਾਂ ਵੀਜ਼ਾ ਜਿਹੜਾ ਉਹ ਫਾਈਲ ਕਰ ਸਕਦੇ ਹਾਂ। ਐਂਡ ਜਰਮਨੀ ਦਾ ਜੋ ਵੀਜ਼ਾ ਸਕਸੈਸ ਰੇਟ ਦੀ ਅਗਰ ਗੱਲ ਕਰੀਏ ਤਾਂ 95 ਟੂ 98% ਵੀਜ਼ਾ ਇਸ Time ਤੇ ਵੀ ਚੱਲ ਰਿਹਾ ਔਰ ਪ੍ਰੋਬੇਬਲੀ ਆਉਣ ਵਾਲੇ ਸਾਲ 'ਚ ਵੀ ਇਦਾਂ ਹੀ ਮਤਲਬ ਆਣਗੇ ਵੀਜ਼ਾਸ। ਸੋ ਸਭ ਤੋਂ ਵੱਡਾ ਪਲੱਸ ਪੁਆਇੰਟ ਜਰਮਨੀ 'ਚ ਹੈ ਜੋ ਉਹ ਹੈ ਮਾਸਟਰਸ ਦਾ। ਮਾਸਟਰਸ 1 ਇਅਰ ਦੀ ਹੈ, 18 ਮੰਥਸ ਦੀ ਹੈ ਐਂਡ 2 ਇਅਰਸ ਦੀ ਹੈ। ਅਗਰ ਕੋਈ ਸਟੂਡੈਂਟ ਨੋਮੀਨਲ ਚਾਰਜੇਸ ਦੇ ਉੱਪਰ, ਮੀਨਸ ਸਿਰਫ ਔਰ ਸਿਰਫ 7 ਟੂ 9 ਲੱਖ ਹੀ ਸਪੈਂਡ ਕਰਨਾ ਉਹਨੇ ਆਪਣੀ Study ਦੇ ਉੱਪਰ 1 ਇਅਰ ਦੇ ਉੱਪਰ, ਐਂਡ ਉਹਦਾ ਰਿਟਰਨ ਆਫ ਇਨਵੈਸਟਮੈਂਟ ਅਗਰ ਦੇਖਿਆ ਜਾਏ ਤਾਂ ਉਹ ਕਾਫੀ ਵਧੀਆ ਜਰਮਨੀ ਦੇ ਵਿੱਚ। ਇੱਕ ਸਾਲ ਚ ਅਗਰ 7 ਤੋਂ 9 ਲੱਖ ਸਟੂਡੈਂਟ ਲਾਈਕ ਲਗਾ ਰਿਹਾ ਆਪਣੇ ਉੱਪਰ, ਤਾਂ ਉਹਦੀ ਇਨਵੈਸਟਮੈਂਟ ਹੈ ਜਿਹੜੀ ਉਹ ਉੱਥੇ ਰਹਿ ਕੇ ਹੀ ਸਟੂਡੈਂਟ 6 ਤੋਂ 7 ਮਹੀਨੇ ਦੇ ਅੰਦਰ ਅੰਦਰ ਕਵਰ ਕਰ ਲੈਂਦਾ ਉਸ ਨੂੰ। ਸੋ ਅਦਰ ਕੰਟਰੀ ਦੇ ਕੰਪੈਰੀਜ਼ਨ ਵੀਜ਼ਾ ਰੇਟ ਵੀ ਜ਼ਿਆਦਾ ਹੈ, ਐਂਟਰੀ ਰਿਕੁਆਇਰਮੈਂਟ ਬਹੁਤ ਨੋਮੀਨਲ ਹੈ, ਟਿਊਸ਼ਨ ਫੀਸ ਬਹੁਤ ਨੋਮੀਨਲ ਹੈ, ਗੈਪ 10 ਤੋਂ 12 ਸਾਲ ਦਾ ਗੈਪ ਹੈ ਜੋ ਉਹ ਐਕਸੈਪਟੇਬਲ ਹੈ, SOP ਜਸਟੀਫਾਈਏਬਲ ਹੋਣਾ ਚਾਹੀਦਾ, ਜੋ ਕਿ ਸਾਡੀ Study ਸਕੁਅਰ ਦੀ ਟੀਮ ਦਾ ਕੰਮ ਹੈ ਕਿ ਫਾਈਲ ਨੂੰ ਜੋ High Commission ਚ ਰਿਪਰੈਜ਼ੈਂਟ ਕਰਨਾ ਉਹ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਵਰਿੰਗ Letter ਕਿੱਦਾਂ ਦਾ ਹੋਣਾ ਚਾਹੀਦਾ, ਮੋਟੀਵੇਸ਼ਨ Letter ਕਿੱਦਾਂ ਦੀ ਹੋਣੀ ਚਾਹੀਦੀ ਹੈ ਸਟੂਡੈਂਟ ਦੀ। ਰੀਜ਼ਨ ਬਿਹਾਈਂਡ ਕਿ ਕਿਸੇ ਵੀ High Commission ਚ ਜਦੋਂ ਇਹ ਫਾਈਲ ਜਾਂਦੀ ਹੈ ਤਾਂ ਕੋਈ ਵੀ ਵੀਜ਼ਾ ਆਫੀਸਰ, ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਇੱਕ ਡਾਕੂਮੈਂਟ ਬੱਚੇ ਦਾ ਚੈੱਕ ਕਰਦੇ ਆ। ਜੋ ਤੁਸੀਂ ਕਵਰਿੰਗ ਜਾਂ ਮੋਟੀਵੇਸ਼ਨ Letter ਚ ਬੱਚੇ ਨੂੰ ਐਕਸਪਲੇਨ ਕਰਤਾ, ਉਹਦੇ ਉੱਪਰ ਹੀ ਸਾਰੀ ਡਿਟੇਲ ਹੈ ਜਿਹੜੀ ਉਹ ਮੈਂਸ਼ਨਡ ਹੁੰਦੀ ਹੈ। ਮੀਨਸ ਵੀਜ਼ਾ ਆਫੀਸਰ ਸਿਰਫ ਇੱਕ Letter ਪੜ੍ਹਦਾ ਔਰ ਤੁਹਾਨੂੰ ਹੈ ਜਿਹੜਾ ਉਹ ਮਤਲਬ ਜਸਟੀਫਾਈ ਕਰ ਦਿੰਦਾ ਕਿ ਹਾਂ, ਇਸ ਵੀਜ਼ਾ ਆਫੀਸਰ ਨੂੰ ਕਲੈਰਿਟੀ ਹੋ ਜਾਂਦੀ ਹੈ ਕਿ ਇਹ ਫੰਡਿੰਗ ਦੇ ਡਾਕੂਮੈਂਟਸ ਹੈ, ਬੱਚੇ ਦੀ ਪ੍ਰੀਵੀਅਸ ਕੁਆਲੀਫਿਕੇਸ਼ਨ ਇਹ ਹੈ, ਇਸ University 'ਚ ਜਾ ਰਿਹਾ, University the ranking, each and everything, ਹੈ ਨਾ? ਸੋ ਅਗਰ ਪ੍ਰੋਗਰਾਮਸ ਦੀ ਗੱਲ ਕਰਾਂ ਤਾਂ ਐਡਮਿਨ ਸੈਕਸ਼ਨ ਸਭ ਤੋਂ ਬੂਮ ਤੇ ਹੈ, ਜਾਂ ਫਿਰ ਅਗਰ ਆਪਾਂ ਟੈਕਨੀਕਲ ਪ੍ਰੋਗਰਾਮਸ ਦੀ ਗੱਲ ਕਰੀਏ ਤਾਂ Germany ਫੇਮਸ ਹੈ ਜਾਂ ਹੱਬ ਕਹਿ ਲਓ ਟੈਕਨੀਕਲਿਟੀ ਪ੍ਰੋਗਰਾਮਸ ਦਾ, ਜਿਹਦੇ ਚ ਇਨਫੋਰਮੇਸ਼ਨ ਟੈਕਨੋਲੋਜੀ ਹੋ ਗਿਆ, ਗੇਮ ਡਿਜ਼ਾਈਨ ਹੋ ਗਿਆ, ਨੈਟਵਰਕਿੰਗ ਹੋ ਗਿਆ, ਹੈ ਨਾ, ਇੰਜੀਨੀਅਰਿੰਗ ਦੇ ਪ੍ਰੋਗਰਾਮਸ ਜੋ ਕਿ ਕਾਫੀ ਬੂਮ ਤੇ ਨੇ। ਸੋ Germany ਹੈ ਜਿਹੜਾ ਆਉਣ ਵਾਲੇ Time ਦੇ ਵਿੱਚ ਕਾਫੀ ਮਤਲਬ ਵਧੀਆ ਵੀਜ਼ਾ ਰੇਸ਼ੋ ਜਿਹੜਾ ਉਹ ਦੇਖਣ ਨੂੰ ਮਿਲੇਗਾ ਸਰ ਆਪਾਂ ਨੂੰ ਜੀ।
ਬਿਲਕੁਲ ਠੀਕ ਹੈ। ਅੱਛਾ, ਹੁਣ ਇਨਟੇਕਸ ਕਿਹੜੇ ਰਹਿਣਗੇ ਇਸ ਸਾਲ 25 ਦੇ ਵਿੱਚ?
2025 ਦਾ ਇਨਟੇਕ ਜੋ ਹਜੇ ਹੁਣ ਵੀ ਚੱਲ ਰਿਹਾ, ਉਹ ਹੈਗਾ ਮਾਰਚ 2025। ਉਸ ਤੋਂ ਬਾਅਦ ਮਤਲਬ Germany ਦਾ ਸਟਰਕਚਰ ਜੋ ਹੈ ਨਾ, ਉਹ Public ਐਂਡ Private ਦੋ ਪਾਰਟਸ ਦੇ ਵਿੱਚ ਡਿਵਾਈਡਡ ਹੈ। Private ਜੋ Universities ਹੈ, ਉਹਦੇ ਚ ਕੁਝ Universities ਦੇ ਰੋਲਿੰਗ ਇਨਟੇਕਸ ਹੈ, ਮੀਨਸ ਕੁਝ University ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸੈਪਟੈਂਬਰ, ਮੀਨਸ ਪੂਰੇ ਸਾਲ ਚ ਹਰ ਇੱਕ University ਦਾ ਕੋਈ ਨਾ ਕੋਈ ਇਨਟੇਕ ਹੈ। ਅਗਰ ਮੇਜਰ ਇਨਟੇਕਸ ਦੀ ਗੱਲ ਕਰੀਏ ਤਾਂ ਉਹ ਹੈਗੇ March and September. So March 25 and September 25 ਦੋਨੋਂ ਇਨਟੇਕਸ ਓਪਨ ਨੇ ਸਟੂਡੈਂਟਸ ਦੇ ਲਈ, ਬਟ ਯੈਸ, ਕੋਈ ਸਟੂਡੈਂਟ ਰੋਲਿੰਗ ਇਨਟੇਕ ਤੇ ਜਾਣਾ ਚਾਹੁੰਦਾ ਤਾਂ ਅਪ੍ਰੈਲ, ਮਈ, ਜੂਨ, ਜੁਲਾਈ ਤੋਂ ਲੈ ਕੇ ਅਕਤੂਬਰ, ਨਵੰਬਰ ਤੱਕ ਦੇ ਇਨਟੇਕਸ ਵੀ ਹੈ ਨੇ ਜੀ।
ਬਿਲਕੁਲ ਠੀਕ ਹੈ। ਔਰ ਹੁਣ ਆਈਲਟਸ ਦੀ ਰਿਕੁਆਇਰਮੈਂਟ ਕੀ ਰਹੇਗੀ? ਪੀਟੀਈ ਵਾਲੇ ਸਟੂਡੈਂਟ ਹੋਪਫੁਲ ਰਹਿਣ ਕਿ ਉਹਨਾਂ ਨੂੰ ਵੀਜ਼ਾ ਮਿਲੇਗਾ?
ਬਿਲਕੁਲ ਸਰ, ਆਪਾਂ ਡਿਨਾਈਲ ਨਹੀਂ ਕਰ ਸਕਦੇ, ਪੀਟੀਈ ਹਜੇ ਤੱਕ ਐਕਸੈਪਟੇਬਲ ਹੈ, ਬਟ ਯੈਸ, ਪੀਟੀਈ the score ਹੈ ਜਿਹੜਾ ਉਹ ਅਸੀਂ ਮਤਲਬ ਐਜ਼ ਅ Study square the team ਆਪਾਂ 60% ਨੂੰ ਪਰਸਿਊ ਕਰਦੇ ਆ, ਹੈ ਨਾ, ਅੱਗੇ ਫਰਦਰ। ਠੀਕ ਹੈ, ਵੀਜ਼ਾਸ ਆ ਰਹੇ ਹੈ, that totally depends, but IELTS ਦਾ ਜੋ ਸਕੋਰ ਹੈ for bachelor degree 5.5 overall the requirement ਹੈ, ਐਂਡ ਅਗਰ ਮਾਸਟਰਸ ਦੀ ਗੱਲ ਕਰੀਏ ਤਾਂ ਓਵਰਆਲ 6 ਬੈਂਡ ਸਕੋਰ ਦੀ ਰਿਕੁਆਇਰਮੈਂਟ ਹੈ, ਜੋ ਕਿ ਨੋਮੀਨਲ ਰਿਕੁਆਇਰਮੈਂਟਸ ਹੈ ਅਗਰ ਦੇਖਿਆ ਜਾਏ ਤਾਂ ਜੀ।
ਬਿਲਕੁਲ ਠੀਕ ਹੈ ਜੀ। ਸੋ Germany ਦੇ ਵਿੱਚ ਅਸੀਂ ਆਸ ਕਰ ਸਕਦੇ ਹਾਂ ਕਿ ਇਸ ਸਾਲ ਵਰ੍ਹੇ 25 ਦੇ ਵਿੱਚ ਵੀ ਸਾਨੂੰ ਵੀਜ਼ਾ ਚੰਗੇ ਮਿਲਣਗੇ। ਸੋ ਸਟੂਡੈਂਟਸ ਨੇ ਖਿਆਲ ਇਹ ਕਰਨਾ ਹੈ ਕਿ ਉਹ ਚੰਗੀ ਜਗ੍ਹਾ ਤੇ ਐਡਮਿਸ਼ਨ ਲੈਣ ਔਰ ਉਹਨਾਂ ਦਾ ਕੰਸਲਟੈਂਟ ਬਿਲਕੁਲ ਠੀਕ ਹੋਣਾ ਚਾਹੀਦਾ ਹੈ। ਸੋ Study ਸਕੁਏਅਰ ਦੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਮਾਰਚ ਇਨਟੇਕ ਦੇ ਉੱਤੇ ਵੀ ਫੋਕਸ ਕਰ ਸਕਦੇ ਹੋ ਔਰ ਇਸ ਤੋਂ ਬਾਅਦ ਅਪ੍ਰੈਲ, ਮਈ, ਜਿਵੇਂ ਦੱਸਿਆ ਕਿਰਨਦੀਪ ਜੀ ਨੇ, ਰੋਲਿੰਗ ਇਨਟੇਕਸ ਨੇ, ਤੁਸੀਂ ਉਹਨਾਂ ਨੂੰ ਵੀ ਫੋਕਸ ਕਰ ਸਕਦੇ ਹੋ। Thank you so much Kirandeep ji, thank you so much.
Thank you so much, sir.
Thank you.